ਰੱਖੜੀ ਵਾਲੇ ਦਿਨ ਸੜਕੀ ਹਾਦਸੇ ਦੀ ਘਟਨਾ ਸਾਹਮਣੇ ਆਈ। ਦਰਅਸਲ ਦਸੂਹਾ ਤੋਂ ਜਲੰਧਰ ਜਾ ਰਹੀ ਇੱਕ ਨਿੱਜੀ ਕੰਪਨੀ ਦੀ ਬੱਸ ਪਿੰਡ ਪਵਨ ਝਿੰਗੜਾ ਅੱਡੇ ਨੇੜੇ ਪਲਟ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਬੱਸ ਵਿੱਚ 35 ਤੋਂ 40 ਦੇ ਕਰੀਬ ਸਵਾਰੀਆਂ ਸਵਾਰ ਸਨ। ਬੱਸ ਪਲਟਣ ਤੇ ਸਵਾਰੀਆਂ 'ਚ ਰੌਲਾ ਪੈ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ ਵਿੱਚ ਬੱਸ 'ਚ ਬੈਠੀਆਂ ਕਈ ਸਵਾਰੀਆਂ ਜ਼ਖਮੀ ਵੀ ਹੋ ਗਈਆਂ, ਜਿਨ੍ਹਾਂ ਨੂੰ ਸਥਾਨਕ ਲੋਕਾਂ ਦੀ ਮਦਦ ਨਾਲ ਇਲਾਜ ਲਈ ਸਿਵਲ ਹਸਪਤਾਲ ਦਸੂਹਾ ਪਹੁੰਚਾਇਆ ਗਿਆ।
ਹਾਂ, ਟਾਇਰ ਫਿਸਲਿਆ ਬੱਸ ਦਾ ਤੇ ਡਰਾਈਵਰ ਨੇ ਸਪੀਡ ਵੀ ਬਹੁਤ ਰੱਖੀ ਤੇ ਇੱਕਦਮ ਹੀ ਘੁਮਾਤੀ ਇਹਨੇ।
ਤੇ ਕਿੰਨੇ ਕੁ ਲੋਕ ਸੀ ਉਸ ਟਾਈਮ ਸਵਾਰ ਬੱਸ ਵਿੱਚ?
ਤੇ ਕੋਈ 80 90 ਹੀ।
80 90 ਸੀਗੇ?
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਜਦੋਂ ਪਲਟੀ ਇਹ ਬੱਸ, ਉਸ ਟਾਈਮ ਫਿਰ ਐਂਬੂਲੈਂਸਾਂ ਪਹੁੰਚ ਗਈਆਂ ਸੀ ਮੌਕੇ ਤੇ?
ਹਾਂਜੀ, ਪਹੁੰਚ ਗਏ।
ਠੀਕ ਹੈ। ਸੁਨੀਲ ਜੀ, ਤੁਹਾਡੇ ਵਾਈਫ ਤੇ ਮਦਰ ਸੀ ਬੱਸ 'ਤੇ ਸਵਾਰ?
ਤੇ ਵਾਈਫ ਮੇਰੇ ਬਾਹਰ ਨੇ।
ਤੇ ਇਹ ਕੀ ਲੱਗਦਾ, ਕੁਝ ਪਤਾ ਲੱਗਾ ਬੱਸ ਦਾ ਹਾਦਸਾ ਕਿਸ ਤਰ੍ਹਾਂ ਹੋਇਆ?
ਬੱਸ ਦਾ ਆਪਣਾ ਰਫਤਾਰ ਜ਼ਿਆਦਾ ਸੀਗੀ।
ਜ਼ਿਆਦਾ ਸੀ।
ਹਾਂਜੀ, ਤੇ ਜਦੋਂ ਵੀ ਅਸੀਂ ਬੱਸ 'ਚ ਜਾਂਦੇ ਹਾਂ, ਰਫਤਾਰ ਬਹੁਤ ਜ਼ਿਆਦਾ ਹੁੰਦੀ ਹੈ। ਟਾਂਡੇ ਤੱਕ ਪੂਰਾ ਐਂ ਕਢਾਉਂਦੇ ਹੈਗੇ ਆ, ਮਤਲਬ ਕਿ ਇੱਕ ਪਰਵਾਹ ਨਹੀਂ ਕਰਦੇ ਕਿ ਬੰਦੇ ਕਿੰਨਾ ਜਿਹੜੇ ਲੋਕੀ ਵਿੱਚ ਬੈਠੇ ਹੈਗੇ ਆ, ਕਿ ਹਾਂ ਉਹਨਾਂ ਦੀ ਜ਼ਿੰਦਗੀ ਵੀ ਹੈਗੀ ਹੈ, ਉਹਨਾਂ ਦੇ ਬੱਚੇ ਆ ਜਾਂ ਕੁਛ ਹੈ।
ਤੇ ਕਿੰਨੇ ਕੁ ਲੋਕ ਇੱਥੇ ਇਸ ਟਾਈਮ ਪਹੁੰਚਾਏ ਹੋਏ ਆ ਐਂਬੂਲੈਂਸ ਤੋਂ?
ਘੱਟ ਤੋਂ ਘੱਟ ਭਾਜੀ ਮੈਂ 20 25 ਐਂਬੂਲੈਂਸ ਤੇ ਆਪ ਦੇਖੇ ਆਉਂਦੇ ਜਾਂਦੇ ਰੋਡ ਤੇ।
ਕੋਈ ਸੀਰੀਅਸ ਵੀ ਹੈਗਾ ਵਿੱਚ?
ਸੀਰੀਅਸ ਆ, ਉਹ ਸੀਰੀਅਸ ਨੇ, ਸਾਰੇ ਸੀਰੀਅਸ ਨੇ ਇੱਕ ਹਿਸਾਬ ਦੇ।
ਠੀਕ।
ਮਤਲਬ ਮਾੜੇ ਮੋਟੇ ਲੱਗੀ ਦੇ।
ਕੀ ਕਾਰਵਾਈ ਹੋਣੀ ਚਾਹੀਦੀ ਤੁਹਾਨੂੰ ਲੱਗਦਾ?
ਕਾਰਵਾਈ ਇਹ ਹੋਣੀ ਚਾਹੀਦੀ ਹੈ, ਬੱਸਾਂ ਦੀ ਲਗਾਮ ਲੱਗਣੀ ਚਾਹੀਦੀ ਹੈ, ਰਫਤਾਰ ਕਮ ਲੱਗਣੀ ਚਾਹੀਦੀ ਹੈ, ਇਹਨਾਂ ਚਲਾਨ ਹੋਣੇ ਚਾਹੀਦੇ ਜਿਸ ਹਿਸਾਬ ਨਾਲ ਉਹਨਾਂ ਦੇ ਬਣਦੇ ਹੈਗੇ ਆ।
ਠੀਕ ਹੈ।
ਤੇ ਇਹਨਾਂ ਨੂੰ ਵੀ ਥੋੜਾ ਬਹੁਤ ਜਿੱਦਾਂ ਵੀ ਬਣਦਾ ਉਹਨਾਂ ਨੂੰ ਹੋਣਾ ਚਾਹੀਦਾ।